ਵਾਕ ਮੈਨੂੰ ਯਾਦ ਆਇਆ। ਔਰੰਗਜ਼ੇਬ ਦੇ ਅਹਿਲਕਾਰਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਐਸਾ ਆਖਿਆ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਹਮਦਰਦੀ ਵੀ ਰੱਖਦੇ ਸਨ ਔਰ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਭਾਵਿਤ ਵੀ ਸਨ। ਮਹਾਰਾਜ, ਜੇ ਤੁਸੀਂ ਆਖੋ ਤੁਹਾਡੀ ਸੁਲ੍ਹਾ ਕਰਾ ਦਈਏ। ਵਿਚਕਾਰ ਇੱਕ ਗੱਲ ਆ ਗਈ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਪਾਤਸ਼ਾਹ ਕਹਿਣ ਲੱਗੇ, ਸੁਲ੍ਹਾ ਦੀ ਕੋਈ ਕੀਮਤ? ਕਿਉਂਕਿ ਸੁਲ੍ਹਾ ਉਦੋਂ ਆਉਂਦੀ ਹੈ ਜਦ ਦੋਵੇਂ ਪਾਸੇ ਤੋਂ ਕੋਈ ਕੀਮਤ ਨਾ ਚੁਕਾਈ ਜਾਏ। ਅਹਿਲਕਾਰ ਕਹਿਣ ਲੱਗੇ, ਮਹਾਰਾਜ, ਕੁਝ ਸ਼ਰਤ ਤੇ ਹੈ ਸੁਲ੍ਹਾ ਦੀ। ਕੀ? ਤੁਸੀਂ ਹਾਰ ਮੰਨ ਲਓ, ਆਪਾਂ ਸੁਲ੍ਹਾ ਕਰਾ ਦਿੰਦੇ ਹਾਂ। ਸਾਹਿਬ ਕਹਿਣ ਲੱਗੇ, ਇਹ ਨਹੀਂ ਹੋ ਸਕਦਾ। ਤੇ ਪਤਾ ਅਹਿਲਕਾਰ ਕੀ ਕਹਿੰਦੇ ਨੇ? ਹਾਰ ਤੇ ਤੁਹਾਡੀ ਹੋ ਗਈ ਹੈ, ਕਿਲੇ ਤੁਹਾਡੇ ਢਹਿ ਢੇਰੀ ਹੋ ਗਏ ਨੇ, ਪਿਤਾ ਤੁਹਾਡਾ ਸ਼ਹੀਦ ਹੋ ਗਿਆ, ਚਾਰੇ ਬੱਚੇ ਤੁਹਾਡੇ ਮਾਰੇ ਜਾ ਚੁੱਕੇ ਨੇ, ਪਰਿਵਾਰ ਤੁਹਾਡਾ ਵਿਛੜ ਗਿਆ, ਸਿੰਘ ਸਾਰੇ ਹੀ ਮਾਰੇ ਜਾ ਚੁੱਕੇ ਨੇ, ਔਰ ਤੁਹਾਡੇ ਕੋਲ ਗੁਜ਼ਰ ਬਸਰ ਲਈ ਧਨ ਵੀ ਨਹੀਂ ਹੈ, ਤੁਹਾਡੀ ਜੇਬ ਵੀ ਖਾਲੀ, ਤੁਹਾਡੇ ਕੋਲ ਤੇ ਘੋੜਾ ਵੀ ਨਹੀਂ ਰਿਹਾ, ਤੁਹਾਡੇ ਕੋਲ ਤੇ ਕੁਝ ਵੀ ਨਹੀਂ ਰਿਹਾ। ਇਹ ਸਾਰੀਆਂ ਨਿਸ਼ਾਨੀਆਂ ਹਾਰ ਦੀਆਂ ਨੇ। ਤੁਸੀਂ ਇੱਕ ਸੰਤ ਹੋ, ਤੁਸੀਂ ਵਲੀ ਅੱਲਾ ਹੋ, ਤੁਸੀਂ ਪੀਰ ਹੋ, ਤੇ ਸੰਤ ਦਾ ਤੇ ਕੰਮ ਹੈ ਸਚਾਈ ਕਬੂਲ ਕਰ ਲਵੇ, ਤੇ ਸਚਾਈ ਇਹ ਹੈ ਤੁਹਾਡੀ ਹਾਰ ਹੋ ਗਈ ਹੈ, ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ। ਸਾਹਿਬ ਕਹਿੰਦੇ ਨੇ, ਇਹ ਬਿਲਕੁਲ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਹੈ। ਕੀ ਹੈ? ਇਹ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਜ਼ਫਰਨਾਮਾ। ਸਾਹਿਬ ਕਹਿੰਦੇ ਨੇ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੇਰੇ ਕੋਲ ਫੌਜ ਨਹੀਂ ਹੈ, ਮੰਨਦਾ। ਮੇਰੇ ਕੋਲ ਸ਼ਸਤਰ ਵੀ ਨਹੀਂ, ਕਬੂਲ ਕਰਦਾ। ਮੇਰੇ ਕੋਲ ਧਨ ਸੰਪਦਾ ਵੀ ਨਹੀਂ, ਮੈਂ ਕਬੂਲ ਕਰਦਾ। ਔਰ ਮੇਰੇ ਕਿਲੇ ਵੀ ਢਹਿ ਢੇਰੀ ਹੋ ਗਏ, ਇਹ ਵੀ ਮੈਂ ਮੰਨਦਾ। ਮੇਰਾ ਪਰਿਵਾਰ ਵੀ ਵਿਛੜ ਗਿਆ ਤੇ ਸ਼ਹੀਦ ਹੋ ਗਿਆ, ਮੰਨਦਾ, ਇਹ ਕਬੂਲ ਕਰਦਾ। ਲੇਕਿਨ ਇਹ ਕਬੂਲ ਕਰਨ ਨੂੰ ਬਿਲਕੁਲ ਮੈਂ ਤਿਆਰ ਨਹੀਂ ਕਿ ਮੇਰੇ ਕੋਲ ਕੁਝ ਨਹੀਂ, ਮੇਰੇ ਕੋਲ ਫਿਰ ਵੀ ਕੁਝ ਹੈ। ਕੀ ਹੈ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਖੁਦਾ ਦੀ ਯਾਦ ਮੇਰੇ ਕੋਲ ਹੈ, ਪਰਮਾਤਮਾ ਦੀ ਯਾਦ ਮੇਰੇ ਕੋਲ ਹੈ, ਤੇ ਜਿਤਨੇ ਚਿਰ ਤੱਕ ਉਹ ਮੇਰੇ ਦਿਲ ਦੇ ਵਿੱਚ ਬੈਠਾ ਹੈ, ਮੇਰੇ ਦਿਲ ਦੀ ਸੇਜਾ ਤੇ ਬੈਠਾ ਹੈ, ਮੈਂ ਹਾਰ ਮੰਨ ਲਵਾਂ ਤੇ ਖੁਦਾ ਦੀ ਹਾਰ ਹੋਵੇਗੀ, ਔਰ ਉਹ ਵੀ ਇੱਕ ਜ਼ਾਲਮ ਦੇ ਅੱਗੋਂ ਹਾਰ ਮੰਨ ਲਵਾਂ ਤੇ ਜ਼ਾਲਮ ਦੀ ਜਿੱਤ ਹੋ ਜਾਏਗੀ। ਮੈਂ ਐਸਾ ਨਹੀਂ ਕਰ ਸਕਦਾ।
ਅਹਿਲਕਾਰਾਂ ਨੇ ਜਿਹੜੀ ਗੱਲ ਕਹੀ ਹੈ, ਮੁਖਤਸਰ ਮੈਂ ਅਰਜ਼ ਕਰਾਂ, ਇਤਿਹਾਸ ਦੇ ਪੰਨੇ ਇਹ ਸਾਰੇ ਲਮਕਾ ਕੇ ਨਾ ਬਿਆਨ ਕਰਾਂ। ਮਹਾਰਾਜ, ਤੁਸੀਂ ਸੰਤ ਹੋ, ਵਲੀ ਅੱਲਾਹ ਹੋ, ਸਚਾਈ ਕਬੂਲ ਕਰਨ ਦੇ ਸੰਕੋਚ ਨਾ ਕਰੋ, ਕਬੂਲ ਕਰ ਲਓ, ਅਸੀਂ ਸੁਲ੍ਹਾ ਕਰਾ ਦਿੰਦੇ ਹਾਂ, ਤੁਸੀਂ ਪ੍ਰਵਾਨ ਕਰ ਲਓ। ਹਾਰ ਤੁਹਾਡੀ ਹੋ ਗਈ ਹੈ, ਤਬਾਹੀ ਤੁਹਾਡੀ ਹੋ ਗਈ ਹੈ, ਬਰਬਾਦੀ ਤੁਹਾਡੀ ਹੋ ਗਈ ਹੈ, ਕੋਈ ਕਿਲਾ ਤੁਹਾਡਾ ਰਹਿਣ ਨਹੀਂ ਦਿੱਤਾ ਗਿਆ, ਸਭ ਢਾਹ ਦਿੱਤੇ ਗਏ, ਤਮਾਮ ਚੋਟੀ ਦੇ ਸਿੰਘ ਤੁਹਾਡੇ ਮਾਰ ਦਿੱਤੇ ਗਏ। ਤੇ ਸਿੰਘਾਂ ਦੀ ਗੱਲ ਇੱਕ ਪਾਸੇ, ਤੁਹਾਡਾ ਪਿਤਾ ਸ਼ਹੀਦ, ਤੁਹਾਡੇ ਬੱਚੇ ਵੀ ਮਾਰ ਦਿੱਤੇ ਗਏ, ਧਨ ਸੰਪਦਾ ਤੁਹਾਡੀ ਸਾਰੀ ਲੁੱਟੀ ਜਾ ਚੁੱਕੀ ਹੈ, ਤੁਹਾਡੇ ਕੋਲ ਆਪਣੇ ਗੁਜ਼ਾਰੇ ਲਈ ਕੁਝ ਚਾਰ ਕੌਡੀਆਂ ਵੀ ਨਹੀਂ ਰਹੀਆਂ। ਹਾਲਾਤ ਤੇ ਤੁਹਾਡੀ ਇਹ ਹੈ, तो बेहतर है आप ਹਾਰ ਤਸਲੀਮ ਕਰ ਲਓ। ਅਹਿਲਕਾਰਾਂ ਨੇ ਜਦ ਕਿਹਾ, ਮਹਾਰਾਜ ਆਪ ਯੁੱਧ ਕਰੋ, ਕੁਝ ਵੀ ਕਰੋ, ਅਸੀਂ ਇਸ ਦੇ ਨਾਲ ਕੁਝ ਨਹੀਂ ਕਹਿੰਦੇ, ਪਰ ਇਤਨੀ ਸਚਾਈ ਤੇ ਕਬੂਲ ਕਰ ਲਓ ਕਿ ਸਭ ਕੁਝ ਤਬਾਹ ਹੋ ਗਿਆ। ਜਦ ਹੋ ਗਿਆ ਤੇ ਫਿਰ ਤੁਸੀਂ ਸੰਤ ਹੋ ਤੇ ਇਤਨੀ ਵੱਡੀ ਸਚਾਈ ਨੂੰ ਕਬੂਲ ਕਰਨ ਤੋਂ ਇਨਕਾਰ। ਸਾਹਿਬ ਕਬੂਲਦੇ ਨੇ, ਬੜਾ ਨਿਰਾਲਾ ਢੰਗ। ਸੰਗ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਤਨੀ ਰਚਨਾ ਹੈ ਬਿਖਮ ਹੈ, ਸੰਸਕ੍ਰਿਤ, ਅਰਬੀ, ਫਾਰਸੀ ਦਾ ਸੰਗਮ ਹੈ, ਮਿਸ਼ਰਣ ਹੈ, ਔਰ ਇਹ ਤਿੰਨੇ ਹੀ ਭਾਸ਼ਾਵਾਂ ਬਿਖੜੀਆਂ ਨੇ, ਸੰਸਕ੍ਰਿਤ, ਅਰਬੀ ਔਰ ਪਰਸ਼ੀਅਨ। ਔਰੰਗਜ਼ੇਬ ਅਰਬੀ ਫਾਰਸੀ ਸਮਝਦਾ ਸੀ, ਇਸ ਵਾਸਤੇ ਜ਼ਫਰਨਾਮਾ ਸਾਰਾ ਪਰਸ਼ੀਅਨ ਦੇ 'ਚ ਹੈ। ਸੰਗ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ। ਅਗਰ ਬਦ ਕਲਾਮ ਬੰਦਾ, ਦੁਸ਼ਟ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਮਹਾਰਾਜ ਕਹਿੰਦੇ ਨੇ ਮੈਂ ਮੰਨਦਾ ਹਾਂ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ, ਮੈਂ ਮੰਨਦਾ, ਮੈਂ ਇਹ ਤਸਲੀਮ ਕਰਦਾ। ਸੰਗੇ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ, ਕੀਮਤ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੂਦ। ਲੇਕਿਨ ਇਹ ਔਰੰਗਜ਼ੇਬ ਤੇ ਉਸਦੇ ਅਹਿਲਕਾਰੋ, ਇੱਕ ਗੱਲ ਸੁਣ ਲਓ, ਇਹ ਤੇ ਮੈਂ ਤਸਲੀਮ ਕਰਦਾ ਕਿ ਭਾਰੀ ਭਰਕਮ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿਆਲਾ ਟੁੱਟ ਜਾਏਗਾ, ਮੈਂ ਮੰਨਦਾ, ਪੱਥਰ ਨਹੀਂ ਟੁੱਟੇਗਾ।
ਪਰ ਟੁੱਟ ਕੇ ਵੀ ਸੋਨੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਟੁੱਟ ਕੇ ਵੀ ਮੇਰੇ ਬੱਚੇ ਸ਼ਹੀਦ ਕਹਿਲਾਣਗੇ, ਨਾ ਟੁੱਟ ਕੇ ਵੀ ਤੂੰ ਜ਼ਾਲਮ ਕਹਿਲਾਏਂਗਾ। ਟੁੱਟ ਕੇ ਵੀ ਮੇਰੇ ਪਿਤਾ ਨੂੰ ਸ਼ਹੀਦ ਕਹਿਣਗੇ, ਨਾ ਟੁੱਟ ਕੇ ਵੀ ਤੂੰ ਜ਼ਾਲਮ ਬਣਿਆ ਰਹੇਗਾ। ਤੇਰੀ ਕੀਮਤ ਕੋਈ ਵਧਣੀ ਨਹੀਂ, ਸਾਡੀ ਕੀਮਤ ਕੋਈ ਘਟਣੀ ਨਹੀਂ। ਉਦਾਹਰਣ ਬੜਾ ਗਜ਼ਬ ਦਾ ਦਿੱਤਾ ਹੈ ਮੇਰੇ ਪਾਤਸ਼ਾਹ ਨੇ, ਪ੍ਰਮਾਣ ਬੜਾ ਗਜ਼ਬ ਦਾ ਦਿੱਤਾ ਹੈ। ਤੇ ਜਦ ਅਹਿਲਕਾਰ ਕਹਿਣ ਲੱਗੇ, ਫਕੀਰ ਹੋ ਤੁਸੀਂ, ਫਕੀਰਾਂ ਦਾ ਇਹ ਕੰਮ ਸ਼ੋਭਾ ਨਹੀਂ ਦਿੰਦਾ ਸ਼ਸਤਰ ਚੁੱਕਣੇ। ਅਵਲ ਤੇ ਭਾਰਤ ਦੇ ਤਮਾਮ ਅਵਤਾਰੀ ਪੁਰਸ਼ ਸ਼ਸਤਰਧਾਰੀ ਨੇ, ਧਨੁਸ਼ ਬਾਣ ਹੈ ਰਾਮ ਕੋਲ, ਸੁਦਰਸ਼ਨ ਚੱਕਰ ਹੈ ਸ੍ਰੀ ਕ੍ਰਿਸ਼ਨ ਕੋਲ, ਤ੍ਰਿਸ਼ੂਲ ਸ਼ਿਵਜੀ ਦੇ ਕੋਲ ਹੈ, ਗਧਾ ਵਿਸ਼ਨੂੰ ਦੇ ਕੋਲ ਹੈ, ਗਦਾ ਹਨੂਮਾਨ ਦੇ ਕੋਲ ਹੈ, ਪਰਸ਼ੂਰਾਮ ਦੇ ਕੋਲ ਕੁਲਹਾੜਾ ਹੈ। ਇਹ ਸਾਰੇ ਅਵਤਾਰੀ ਪੁਰਸ਼ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਸ਼ਸਤਰ ਲਈ ਬੈਠੇ ਨੇ ਔਰ ਪੂਜਾ ਉਹਨਾਂ ਦੀ। ਔਰ ਉਹਨਾਂ ਨੇ ਆਪਣੇ ਰਾਜ ਪਾਠ ਦੀ ਖਾਤਰ ਸ਼ਸਤਰ ਚੁੱਕੇ ਸਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਸ਼ ਦੀ ਰੱਖਿਆ, ਮਜ਼ਲੂਮ ਦੀ ਰੱਖਿਆ ਤੇ ਧਰਮ ਦੀ ਰੱਖਿਆ ਲਈ ਜਦ ਸ਼ਸਤਰ ਚੁੱਕ ਲਏ, ਤਾਂ ਮੈਂ ਦੇਖਦਾ ਅੱਜ ਦੇ ਵੀ ਕੁੰਦ ਦਿਮਾਗ ਦੇ ਬੰਦਿਆਂ ਨੂੰ ਇਤਰਾਜ਼ ਹੈ ਔਰ ਉਸ ਵਕਤ ਔਰੰਗਜ਼ੇਬ ਨੂੰ ਵੀ ਇਤਰਾਜ਼ ਸੀ। ਤੁਸੀਂ ਫਕੀਰ, ਵਲੀ ਅੱਲਾ, ਇਹ ਕਿਉਂ ਚੁੱਕੇ? ਤੋ ਸਾਹਿਬ ਕਹਿੰਦੇ ਨੇ, ਬਲਾਚਾਰਗੀ ਦਰਮਿਆਂ ਆਮਦਮ, ਮੈਂ ਲਾਚਾਰ ਹੋ ਗਿਆ, ਤੂੰ ਮੈਨੂੰ ਲਾਚਾਰ ਕਰ ਦਿੱਤਾ। ਬਲਾਚਾਰਗੀ ਦਰਮਿਆਂ ਆਮਦਮ ਪਦਦਬੀਰੋ ਤੀਰੋ ਤੁਫੰਗ ਆਮਦਮ। ਤੂੰ ਇਤਨਾ ਮੈਨੂੰ ਲਾਚਾਰ ਕਰ ਦਿੱਤਾ, ਤੂੰ ਇਨਸਾਫ ਨੂੰ ਮੰਨਣ ਨੂੰ ਇਨਕਾਰੀ ਹੋ ਗਿਆ। ਸੱਚ ਦਾ ਤੇਰੇ ਉੱਤੇ ਜਦ ਕੋਈ ਅਸਰ ਨਾ ਹੋਇਆ, ਵਿਚਾਰ ਜਦ ਤੇਰੇ ਤੱਕ ਪਹੁੰਚਦੀ ਨਹੀਂ ਸੀ, ਮਜਬੂਰਨ ਮੈਨੂੰ ਤਲਵਾਰ ਚੁੱਕਣੀ ਪਈ। ਚੁੰਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਪਰ ਮੈਂ ਅਰਜ਼ ਕਰਾਂ, ਇਤਨੀ ਵੱਡੀ ਕ੍ਰਾਂਤੀ ਬਹੁਤ ਵੱਡੀ ਸ਼ਾਂਤੀ ਚੋਂ ਲੰਘੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ। ਮੀਰ ਖਾਲੂ ਨੇ ਉਸ ਵਕਤ ਦਾ ਧਾਰਮਿਕ ਸਮਾਜ, ਆਲੇ ਦੁਆਲੇ ਸ਼ਰੀਕ, ਚੰਦੂ, ਜਹਾਂਗੀਰ, ਸਾਰਾ ਮਾਹੌਲ ਤਪਿਆ ਹੋਇਆ ਹੈ। ਔਰ ਜਹਾਂਗੀਰ ਔਖਾ ਹੈ ਕਿ ਉਹ ਫਕੀਰ ਜਿਸ ਦੀ ਸਾਰੀ ਪੰਜਾਬ ਦੇ ਵਿੱਚ ਪ੍ਰਤਿਸ਼ਠਾ ਹੈ, ਤੇ ਅਸੀਂ ਚਾਹੁੰਦੇ ਸੀ ਇਹ ਤਬਲੀਗ ਦਾ ਕੰਮ ਕਰੇ, ਇਹਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ। ਇਹ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕੁਰਾਨ ਦੀ ਤਲਾਵਤ ਛੋੜ ਕੇ।
ਔਰ ਸਿੱਖ ਜਗਤ ਦੇ ਔਰ ਸਾਰੀ ਦੁਨੀਆ ਦੇ ਸਿਰਮੌਰ ਤੀਰਥ ਦੀ ਬੁਨਿਆਦ ਮਹਾਮੀਰ ਜੋ ਹੈ ਸਾਈਂ ਮੀਆਂ ਮੀਰ ਤੋਂ ਧੰਨ ਗੁਰੂ ਅਰਜਨ ਦੇਵ ਜੀ ਨੇ ਰਖਵਾਈ। ਇਸ ਫਕੀਰ ਦੇ ਕੰਨੇ ਜਦ ਇਹ ਬੋਲ ਪਏ ਕਿ ਉਹ ਸ਼ਾਂਤੀ ਦਾ ਮੁਜੱਸਮਾ ਅੱਜ ਤੱਤੀ ਤਵੀ ਤੇ ਬਿਠਾਇਆ ਜਾਣਾ ਹੈ। ਸ਼ਾਹੀ ਘਰਾਣੇ ਤੱਕ ਪਹੁੰਚ ਸੀ ਮੀਆਂ ਮੀਰ ਦੀ, ਇੱਕਦਮ ਜਾ ਪਹੁੰਚਿਆ ਉਸ ਟਿਕਾਣੇ ਤੇ। ਭਾਵੇਂ ਇਹ ਆਰਡਰ ਦੇ ਕੇ, ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ਤਾਂ ਕਿ ਮੇਰੇ ਤੱਕ ਕੋਈ ਪਹੁੰਚੇ ਨਾ ਸਿਫਾਰਸ਼ੀ। ਇਹ ਮੀਆਂ ਮੀਰ ਰੋਇਆ ਸਤਿਗੁਰੂ ਦੀ ਹਾਲਤ ਦੇਖ ਕੇ। ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੇ ਭਾਵ ਸੰਵਾਦ ਗੁਰੂ ਅਰਜਨ ਦੇਵ ਜੀ ਦਾ ਤੇ ਮੀਆਂ ਮੀਰ ਦਾ ਆਪਣੇ ਇੱਕ ਨਜ਼ਮ ਦੇ ਵਿੱਚ ਇੰਜ ਬਿਆਨ ਕੀਤਾ ਹੈ। ਸੁਣ ਕਿਹਾ ਸਤਿਗੁਰ ਨੇ ਮੀਆਂ, ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ। ਔਰ ਸਤਿਗੁਰ ਦੇ ਆਪਣੇ ਵਾਕ, ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰਿ ਨਾਮ। ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਨੈ ਸੀਤਲੰ ਚੰਦਰ ਦੇਵੇ, ਨੈ ਸੀਤਲੰ ਬਾਵਨ ਚੰਦਨੇ, ਨੈ ਸੀਤਲੰ ਸੀਤ ਰੁਤੇਣ ਨਾਨਕ ਸੀਤਲੰ ਸਾਧ ਸਵੱਜਨੇ। ਚੰਦਰਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ, ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ, ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ, ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ। ਸਰਦੀ ਦੀ ਰੁੱਤ, ਇਹਦੇ 'ਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਨੇ, ਬਰਫ਼ ਪਈ ਪੈਂਦੀ ਹੈ, ਮਨ ਦੇ 'ਚ ਭਾਂਬੜ ਪਏ ਬਲਦੇ ਨੇ। ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ। ਠੰਡੀਆਂ ਇਹ ਚੰਦਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਭਾਂਬੜ ਨੇ। ਨਹਿ ਸੀਤਲੰ ਚੰਦਰ ਦੇਵੈ, ਨਹਿ ਸੀਤਲੰ ਬਾਵਨ ਚੰਦਨੇ, ਨਹਿ ਸੀਤਲੰ ਸੀਤ ਰੁਤੇਣ ਨਾਨਕ ਸੀਤਲੰ ਸਾਧ ਸਵੱਜਨੇ। ਕੋਈ ਕਿਤਨਾ ਕੁ ਸੀਤਲ ਹੋ ਸਕਦਾ ਹੈ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ, ਪ੍ਰਤੱਖ, ਇਤਨਾ ਸੀਤਲ, ਚਾਰੋਂ ਪਾਸੇ ਇਤਨੀ ਤਪਸ਼, ਫਿਰ ਵੀ ਮਜਾਲ ਹੈ ਜ਼ਬਾਨ ਤੋਂ ਕੋਈ ਕੌੜਾ ਬਚਨ ਨਿਕਲੇ। ਆਪ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਨੇ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਏ ਪ੍ਰਭੂ ਸ਼ੁਕਰਾਨਾ, ਅੰਤਿਮ ਸਮੇਂ ਤੱਕ ਪ੍ਰੀਤ ਨਿਭ ਗਈ, ਮੈਂ ਗਿਲਾ ਨਹੀਂ ਕੀਤਾ ਤੇਰੇ ਤੇ। ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇੰਜ ਮੈਂ ਕਬੂਲ ਕਰ ਲਿਆ।
ਜੋ ਵੀ ਹੁਕਮ। ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਹੁਕਮ ਕੀ ਹੈ? ਵਾਸਤਵ ਹੁਕਮ ਕੀ ਹੈ? ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਪਰਮਾਤਮਾ ਦਾ ਹੁਕਮ ਕੀ ਹੈ ਜਿਸ ਨੂੰ ਮੰਨਣਾ ਹੈ? ਜੋ ਹੋ ਗਿਆ ਇਹ ਹੁਕਮ ਹੈ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਉਹਨੂੰ ਹੋਣਹਾਰ ਕਰਕੇ ਜਾਣੇ, ਹੋਣਾ ਹੀ ਸੀ। ਇਹ ਦਿਨ ਹੋਇਆ ਹੈ, ਹੋਣਾ ਹੀ ਸੀ, ਹੁਕਮ। ਰਾਤ ਹੋਈ ਹੈ, ਇਹ ਹੋਣੀ ਸੀ, ਇੱਕ ਹੁਕਮ। ਜਨਮ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੈ, ਹੋਣਾ ਹੀ ਸੀ, ਹੁਕਮ। ਜਵਾਨੀ ਆਈ ਹੈ, ਇਹ ਆਵਣੀ ਸੀ, ਇੱਕ ਹੁਕਮ, ਪ੍ਰਭੂ ਦਾ ਹੁਕਮ। ਪਰ ਬ੍ਰਿਧ ਅਵਸਥਾ ਆਈ ਹੈ ਤੇ ਆਵਣੀ ਸੀ, ਇੱਕ ਹੁਕਮ। ਨਫਾ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਪਰ ਨੁਕਸਾਨ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਕਰਮਾਂ ਦੀ ਖੇਡ ਔਰ ਪ੍ਰਮਾਤਮਾ ਦਾ ਵਿਧਾਨ, ਉਸ ਦਾ ਹੁਕਮ ਉਸ ਦੇ ਉੱਤੇ। ਇੱਜ਼ਤ ਮਿਲੀ ਹੈ, ਮਿਲਣੀ ਸੀ, ਇੱਕ ਹੁਕਮ। ਬੇਇੱਜ਼ਤੀ ਹੋ ਗਈ ਹੈ, ਹੋਣੀ ਸੀ, ਇੱਕ ਹੁਕਮ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਉਹਨੂੰ ਸਮਝ ਲੈ, ਹੋਣਾ ਹੀ ਸੀ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਆਪਣੇ ਪਰਮਾਤਮਾ ਦਾ ਹੁਕਮ ਪਛਾਣੇ, ਸਮਝੇ ਤੇ ਮੰਨੇ। ਹੁਕਮ ਕੀ ਹੈ? ਜੋ ਹੋ ਗਿਆ ਹੋਣਾ ਹੀ ਸੀ। ਦੁਨੀਆ ਕਿਉਂ ਰੋ ਰਹੀ ਹੈ? ਜੋ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ, ਕਿਉਂ ਹੋਇਆ? ਉਹ ਤੇ ਹੋਣਾ ਸੀ। ਇਤਨੀ ਮੈਂ ਅਰਜ਼ ਕਰਦੇ ਹਾਂ, ਜੋ ਹੋਆ ਹੋਵਤ ਸੋ ਜਾਣੇ। ਕਿਸ ਤਰ੍ਹਾਂ ਜੇ ਸਮਝੋਗੇ ਕਿ ਉਸ ਦਾ ਹੁਕਮ ਕੀ ਹੈ? ਕਿਉਂਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜੋ ਹੋ ਗਿਆ ਹੋਣਾ ਹੀ ਸੀ, ਇਹੀ ਪ੍ਰਭੂ ਦੀ ਰਜ਼ਾ ਸੀ। ਨਿੱਕਾ ਜਿਹਾ ਕੰਡਾ ਲੱਗ ਜਾਏ, ਮਨੁੱਖ ਕਹਿੰਦਾ ਪਤਾ ਨਹੀਂ ਰੱਬ ਹੈ ਕਿ ਨਹੀਂ। ਛੋਟੀ ਜਿਹਾ ਘਟਨਾ ਘਟ ਜਾਏ, ਮਨੁੱਖ ਗਿਲਿਆਂ ਨਾਲ ਭਰ ਜਾਂਦਾ ਹੈ। ਪਰ ਕੋਈ ਤੱਤੀ ਤਵੀ ਤੇ ਬੈਠ ਕੇ ਭੁੱਖਾ ਪਿਆਸਾ ਵੀ ਇਹ ਕਹਿ ਸਕਦਾ ਹੈ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਜੋ ਵੀ ਉਸ ਦਾ ਹੁਕਮ ਹੋਇਆ, ਮੈਂ ਉਹਨੂੰ ਖਿੜੇ ਮੱਥੇ ਮੰਨ ਲਿਆ। ਤੇ ਹੁਕਮ ਕੀ ਹੋ? ਜੋ ਹੋ ਗਿਆ ਹੁਕਮ। ਮੈਂ ਅਰਜ਼ ਕਰਾਂ, ਮਨੁੱਖ ਅੱਧਾ ਹੁਕਮ ਕਬੂਲ ਕਰ ਸਕਦਾ, ਸਾਰਾ ਨਹੀਂ। ਜਨਮ ਹੋਇਆ ਹੈ, ਹੋਣਾ ਹੀ ਸੀ, ਇਹ ਹੁਕਮ ਕਬੂਲ। ਮਰਨ ਹੋਇਆ ਹੀ, ਹੋਣਾ ਸੀ, ਇੱਕ ਹੁਕਮ, ਇਹ ਕਬੂਲ ਨਹੀਂ।
ਜਵਾਨੀ ਆਈ ਹੈ, ਆਉਣੀ ਸੀ, ਇੱਕ ਹੁਕਮ ਕਬੂਲ। ਬੁਢੇਪਾ ਆਇਆ ਹੈ, ਇਹ ਆਵਣਾ ਹੀ ਸੀ, ਇੱਕ ਹੁਕਮ ਕਬੂਲ ਨਹੀਂ ਹੈ, ਪ੍ਰਵਾਨ ਨਹੀਂ ਹੈ, ਤਸਲੀਮ ਨਹੀਂ ਹੈ। ਨਫਾ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ ਕਬੂਲ, ਪਰ ਨੁਕਸਾਨ ਹੋ ਗਿਆ ਹੈ, ਹੋਣਾ ਹੀ ਸੀ, ਇੱਕ ਹੁਕਮ, ਇਹ ਕਬੂਲ ਨਹੀਂ ਹੈ, ਇਹ ਪ੍ਰਵਾਨ ਨਹੀਂ ਹੈ। ਔਰ ਅੱਧਾ ਹੁਕਮ ਮੰਨਣਾ, ਅੱਧਾ ਨਾ ਮੰਨਣਾ, ਸਮਝ ਲਓ ਸਾਰਾ ਹੀ ਨਹੀਂ ਮੰਨਿਆ। ਇਹ ਵੀ ਮੈਂ ਅਰਜ਼ ਕਰ ਦਿਆਂ, ਉਹਨੇ ਹੁਕਮ ਨੂੰ ਸਮਝਿਆ ਹੀ ਨਹੀਂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਕਿਤਨਾ ਵੀ ਖਪ ਜਾ, ਜੋ ਕੁਝ ਹੋ ਗਿਆ ਹੈ, ਹੋਣਾ ਹੀ ਸੀ। ਪਿੱਛੋਂ ਕਰਮਾਂ ਦੀ ਸ਼੍ਰੰਖਲਾ, ਪਿੱਛੋਂ ਲੰਬਾ ਚੌੜਾ ਵਿਧਾਨ, ਪਰ ਜੋ ਹੋ ਗਿਆ ਹੈ, ਇਹਨੂੰ ਸਮਝੀਂ ਹੋਣਾ ਹੀ ਸੀ। ਬਸ ਇਸ ਨੂੰ ਤਸਲੀਮ ਕਰ ਲੈ, ਇਹਨੂੰ ਕਬੂਲ ਕਰ ਲੈ। ਮੋਟੇ ਉਦਾਹਰਣ ਫਿਰ ਮੈਂ ਦੇ ਦਿਆਂ। ਜਨਮ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਜਵਾਨੀ ਆਈ ਹੈ, ਆਵਣੀ ਸੀ, ਇੱਕ ਹੁਕਮ। ਬੁਢੇਪਾ ਆਇਆ ਹੈ, ਆਵਣਾ ਹੀ ਸੀ, ਇੱਕ ਹੁਕਮ। ਤੇ ਜੇ ਜਨਮ ਤੇ ਮਰਨ, ਜਵਾਨੀ ਤੇ ਬੁਢੇਪਾ ਸਭ ਕੁਝ ਹੁਕਮ ਦੇ ਚ ਹੈ, ਤਾਂ ਪੁਰਖਾ ਜੋ ਕੁਝ ਵੀ ਹੋਇਆ ਸਭ ਹੁਕਮ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਬੜੀ ਲੰਬੀ ਚੌੜੀ ਵਿਆਖਿਆ ਹੈ। ਹੁਕਮ ਮੰਨਣ ਦੀ ਮੂਰਤੀ ਵੇਖਣੀ ਹੋਵੇ ਤੇ ਇੱਕੋ ਹੀ ਨਾਮ ਸਾਹਮਣੇ ਆਂਦਾ, ਧੰਨ ਗੁਰੂ ਅਰਜਨ ਦੇਵ ਜੀ। ਹੁਕਮ ਕਬੂਲ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਆ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਆ। ਪਰ ਇਸ ਨਿਰਮਾਣਤਾ ਨੂੰ, ਇਸ ਸਹਿਨਸ਼ੀਲਤਾ ਨੂੰ, ਇਸ ਸ਼ਾਂਤੀ ਨੂੰ ਕੋਈ ਬੁਜ਼ਦਿਲੀ ਨਾ ਸਮਝ ਲਵੇ, ਕੋਈ ਕਾਇਰਤਾ ਨਾ ਸਮਝ ਲਵੇ, ਤਾਂ ਗੁਰੂ ਨਾਨਕ ਦੇ ਛੇਵੇਂ ਰੂਪ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ, ਤਲਵਾਰ ਚੁੱਕ ਲਈ। ਇਸ ਸ਼ਾਂਤੀ ਦੇ ਚੋਂ ਕ੍ਰਾਂਤੀ ਨਿਕਲੀ, ਇਸ ਸਬਰ ਦੇ ਚੋਂ ਤਲਵਾਰ ਨਿਕਲੀ। ਇਸ ਨੂੰ ਇਸ ਤਰ੍ਹਾਂ ਲਈਏ। ਮੈਂ ਆਪਣੀ ਘਟਨਾ ਵੀ ਤੁਹਾਨੂੰ ਸਰਵਣ ਕਰਾ ਦਿਆਂ, ਸਾਹਮਣੇ ਆ ਗਈ, ਮੈਂ ਪਿੱਛੇ ਨਾ ਮੋੜਾਂ। ਮੈਂ ਬੰਗਲਾ ਸਾਹਿਬ, ਸੀਸਗੰਜ ਸਾਹਿਬ ਲੜੀਵਾਰ ਕਥਾ ਚੱਲਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਇਹ ਪਿਛਲੇ ਸਾਲ ਹੀ ਦਾਸ ਭੋਗ ਪਾ ਕੇ ਆਇਆ ਹੈ। ਗਾਲਬਨ ਸੰਨ 63 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਇਹ ਕਥਾ ਆਰੰਭ ਹੋਈ ਸੀ, 92 ਸਮਾਪਤ ਹੋਈ, ਲਗਾਤਾਰ ਚੱਲਦੀ ਰਹੀ। ਜਿਸ ਦੇ ਸਿਰਫ ਜਨਵਰੀ ਦਾ ਮਹੀਨਾ ਦਾਸ ਕਰਦਾ ਰਿਹਾ ਇੱਕ ਮਹੀਨਾ, ਬਾਕੀ ਹੋਰ ਗੁਣੀ ਜਨ ਮਹਾਂਪੁਰਖ ਕਥਾ ਕਰਦੇ ਰਹੇ। ਇਹ ਪਿਛਲੇ ਸਾਲ ਭੋਗ ਪਿਆ। ਸ਼ਲੋਕਾਂ ਤੇ ਜਦ ਬਾਣੀ ਆਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਰਾਗਮਾਲਾ ਅੱਗੋਂ ਸੀ।